ਇੱਜ਼ਤ ਜੇ ਅਕਾਲੀ ਨਹੀਂ ਰੱਖਣਗੇ, ਹੋਰ ਕੌਣ ਰੱਖੂ? ਜੇ ਆਪਾਂ ਨਹੀਂ ਰੱਖਾਂਗੇ, ਹੋਰ ਕੌਣ ਰੱਖੂ? ਤਾਂ ਉਹਨਾਂ ਨੂੰ ਇੰਨਾ ਜਲੀਲ ਕੀਤਾ, ਇੰਨਾ ਮਜਬੂਰ ਕੀਤਾ, ਉਹ ਲਾਂਭੇ ਹੋ ਗਏ। ਠੀਕ ਕਿਹਾ ਬੀਬੀ ਜੀ ਨੇ ਵੀ ਲਾਂਭੇ ਹੋ ਕੇ ਤਾਂ ਕੰਮ ਨਹੀਂ ਸਰਦਾ। ਪਰ ਜਿਹੜੇ ਹਾਲਾਤ ਕਰ ਰਹੇ ਨੇ, ਜਿਹੜੇ ਵਿੱਚ ਬੈਠੇ ਕੁਝ ਲੋਕ, ਜਿਨ੍ਹਾਂ ਦਾ ਜ਼ਿਕਰ ਸਿੰਘ ਸਾਹਿਬ ਆਪ ਕਰਨਗੇ, ਅੱਜ ਪਾਰਟੀ ਨੂੰ ਇੰਨਾ ਬਦਨਾਮ ਕਰਤਾ। ਪਾਰਟੀ ਜਿਹਦਾ ਮਾਣ ਸੀ, ਸਤਿਕਾਰ ਸੀ, ਉਸ ਪਾਰਟੀ ਨੂੰ ਕੱਖੋਂ ਹੌਲੇ ਬਣਾ ਕੇ ਰੱਖਤਾ। ਇਹ ਸੱਚ ਆ, ਸਹੀ ਕਹਿਣਾ ਮੈਂ ਕਿ ਦੋ ਤਰੀਕ ਨੂੰ ਜਿਹੜਾ ਫਰਮਾਨ ਜਾਰੀ ਹੋਇਆ ਸੀ, ਹਰ ਅਕਾਲੀ ਵਰਕਰ ਦੇ ਮਨ ਦੇ ਵਿੱਚ ਚਾਅ ਸੀ, ਹਰ ਅਕਾਲੀ ਵਰਕਰ ਦੇ ਮਨ ਵਿੱਚ ਖੁਸ਼ੀ ਸੀ, ਹਰ ਅਕਾਲੀ ਵਰਕਰ ਨੂੰ ਮਹਿਸੂਸ ਹੋ ਰਿਹਾ ਸੀ ਕਿ ਖਤਮ ਹੋਈ ਪਾਰਟੀ ਨੂੰ ਮੁੜ ਕੇ ਲੀਹਾਂ ਤੇ ਲਿਆਂਦਾ ਸਿੰਘ ਸਾਹਿਬਾਨਾਂ ਨੇ, ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਦੁਨੀਆ ਦੇ ਵਿੱਚ ਸ਼ੋਭਾ ਸਤਿਕਾਰ ਇੰਨਾ ਵਧਿਆ ਸੀ। ਪਰ ਜਿਨ੍ਹਾਂ ਲੋਕਾਂ ਨੂੰ ਇਹ ਨਹੀਂ ਭਾਉਂਦਾ ਸੀ, ਜਿਹੜੇ ਲੋਕ ਨਹੀਂ ਚਾਹੁੰਦੇ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਇੰਨਾ ਮਾਣ ਸਤਿਕਾਰ ਹੋਵੇ, ਔਰ ਉਹ ਲੋਕ ਜਿਹੜੇ ਏਜੰਸੀਆਂ ਨੇ ਖਰੀਦੇ ਹੋਏ ਨੇ, ਏਜੰਸੀਆਂ ਦੀ ਪੇਰੋਲ ਤੇ ਨੇ, ਜਿਹੜੇ ਅਕਾਲ ਤਖਤ ਨੂੰ ਖਤਮ ਕਰਨਾ, ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੇ ਨੇ, ਉਹਨਾਂ ਨੇ ਨਵੇਂ ਨਵੇਂ ਅੜਿੱਕੇ ਲਾ ਕੇ ਕਦੇ ਕਹਿੰਦੇ ਜੀ ਕਾਨੂੰਨ ਨਹੀਂ ਇਜਾਜ਼ਤ ਦਿੰਦਾ। ਜਦੋਂ ਉਹਨਾਂ ਨੂੰ ਕਮੇਟੀ 'ਚ ਪਾਉਣ ਲੱਗੇ, ਫਿਰ ਕਹਿੰਦੇ ਕਾਨੂੰਨ ਕੋਈ ਖਾਸ ਗੱਲ ਨਹੀਂ। ਜਿਹੜੇ ਕਦੇ ਕੋਈ ਬਹਾਨਾ ਲਾ ਕੇ, ਕਦੇ ਕੋਈ ਬਹਾਨਾ ਲਾ ਕੇ ਇਹ ਸੱਤ ਮੈਂਬਰੀ ਕਮੇਟੀ ਨੂੰ ਟਿੱਚ ਸਮਝਣ ਲੱਗੇ, ਅੱਜ ਸਾਡੇ ਸਾਹਮਣੇ ਉਹ ਚੁਣੌਤੀ ਆ। ਸੋ ਇਸ ਚੁਣੌਤੀ ਦਾ ਟਾਕਰਾ ਕਰਨ ਲਈ ਅੱਜ ਤੁਸੀਂ ਹਲਕਾ ਸਨੌਰ ਦੇ ਲੋਕਾਂ ਨੇ ਅੱਜ ਇੱਕ ਆਪਣਾ ਇਤਿਹਾਸ ਦੁਹਰਾਇਆ। ਤੁਹਾਡਾ ਪਿਛੋਕੜ ਆ, ਮੈਨੂੰ ਇਸ ਗੱਲ ਦਾ ਅਹਿਸਾਸ ਆ ਕਿ ਇਹ ਹਲਕਾ ਜਦੋਂ ਲਗਾਤਾਰ ਜਦੋਂ ਪੰਜਾਬ ਦੇ ਵਿੱਚ ਜਨਤਾ ਲਹਿਰ ਚੱਲ ਰਹੀ ਸੀ ਸਿੰਘ ਸਾਹਿਬ, ਉਦੋਂ ਵੀ ਇੱਥੇ ਕਾਂਗਰਸ ਜਿੱਤ ਗਈ ਸੀ। ਪਰ ਮੈਨੂੰ ਮਾਣ ਆ ਕਿ ਜਦੋਂ ਮੈਂ ਇਸ ਹਲਕੇ ਵਿੱਚ ਆਇਆ, ਉਹ ਜਿਹੜੇ ਜਨਤਾ ਲਹਿਰ ਵਿੱਚ ਵੀ ਅਕਾਲੀ ਦਲ ਨਾ ਜਿੱਤ ਸਕਿਆ, ਪਰ ਜਦੋਂ ਮੈਂ ਪਹਿਲੀ ਵਾਰ ਹਲਕੇ 'ਚ ਆਇਆ ਤਾਂ ਇਸ ਹਲਕੇ ਦੇ ਲੋਕਾਂ ਨੇ ਮੈਨੂੰ ਜਿਤਾਇਆ ਤੇ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਗੱਡਿਆ। ਤੇ ਫੇਰ ਮੇਰਾ ਖਿਆਲ ਹੈ ਤੀਹ ਸਾਲਾਂ ਬਾਅਦ ਮੇਰਾ ਬੇਟਾ ਚੋਣ ਲੜਿਆ ਚਾਰ ਜ਼ਿਲ੍ਹਿਆਂ ਵਿੱਚੋਂ, ਭਾਵੇਂ ਪਟਿਆਲਾ ਸੀ, ਫਤਿਹਗੜ੍ਹ ਸਾਹਿਬ ਸੀ, ਰੋਪੜ ਸੀ, ਮੋਹਾਲੀ ਸੀ, ਚਾਰ ਜ਼ਿਲ੍ਹਿਆਂ ਵਿੱਚੋਂ ਇੱਕ ਅਕਾਲੀ ਨਾ ਜਿੱਤ ਸਕਿਆ, ਪਰ ਇਸ ਹਲਕੇ ਦੇ ਲੋਕਾਂ ਨੇ ਇੱਕੋ ਇੱਕ ਅਕਾਲੀ ਜੇ ਜਿਤਾਇਆ ਤਾਂ ਮੇਰੇ ਬੇਟੇ ਨੂੰ ਜਿਤਾਇਆ। ਅੱਜ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂਸੱਤਾ ਤੇ ਸਨਮਾਨ ਦੀ ਬਹਾਲੀ ਲਈ ਜੋ ਮੁਹਿੰਮ ਦਾ ਆਗਾਜ਼ ਤੁਸੀਂ ਲੱਗੇ ਹੋ ਕਰਨ, ਤਾਂ ਮੈਂ ਕਹਿ ਸਕਦਾ ਕਿ ਮੁਹਿੰਮ ਕੇਵਲ ਹਲਕੇ ਸਨੌਰ ਤੱਕ ਨਹੀਂ ਰਹੇਗੀ, ਇਹ ਮੁਹਿੰਮ ਪੰਜਾਬ ਤੇ ਦੇਸ਼ ਵਿੱਚ ਹੋਏਗੀ, ਦੁਨੀਆ ਵਿੱਚ ਫੈਲੇਗੀ ਔਰ ਇੱਕ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਬੁਲੰਦ ਹੋਣਗੇ ਔਰ ਖਿਲਰੀ ਹੋਈ ਸ਼ਕਤੀ ਜਿਹੜੀ ਆ, ਉਹ ਵੰਡੀ ਹੋਈ ਜਿਹੜੀ ਸ਼ਕਤੀ ਆ, ਉਹਨੂੰ ਜੋੜਨ ਦਾ ਫਾਰਮੂਲਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਪੰਥ ਦੇ ਸਾਹਮਣੇ ਰੱਖਿਆ ਕਿ ਉਹਨਾਂ ਭਰਾਵਾਂ ਨੂੰ ਜਿਹੜੇ ਆਪਣੇ ਅੱਡ ਅੱਡ ਦਲ ਬਣਾਈ ਬੈਠੇ ਨੇ, ਅੱਡ ਅੱਡ ਗਰੁੱਪ ਬਣਾਈ ਬੈਠੇ ਨੇ, ਜਿਨ੍ਹਾਂ ਦਾ ਆਪਣੇ ਆਪਣੇ ਤੌਰ ਤੇ ਬਹੁਤ ਵੱਡੀਆਂ ਕੁਰਬਾਨੀਆਂ ਨੇ, ਸਿੰਘ ਸਾਹਿਬ ਭਾਈ ਰਣਜੀਤ ਸਿੰਘ ਵਰਗੇ ਮਹਾਨ ਯੋਧਿਆਂ ਦੀਆਂ, ਭਾਈ ਪ੍ਰੋਫੈਸਰ ਮਨਜੀਤ ਸਿੰਘ ਵਰਗਿਆਂ ਦੀਆਂ, ਬਾਬਾ ਸਰਬਜੋਤ ਸਿੰਘ ਜੀ ਬੇਦੀ ਵਰਗਿਆਂ ਦੀਆਂ, ਸੰਤ ਸੇਵਾ ਸਿੰਘ ਵਰਗਿਆਂ ਦੀਆਂ, ਰਾਮਪੁਰ ਖੇੜੇ ਵਾਲਿਆਂ ਦੀਆਂ, ਹੋਰ ਕਿੰਨੇ ਨੇ, ਸਰ ਰਵਿੰਦਰ ਸਿੰਘ, ਹੋਰ ਕਿੰਨੇ ਸਾਡੇ ਦਲ ਨੇ, ਸਾਰਿਆਂ ਨੂੰ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਸਾਹਿਬ ਸਿਮਰਨਜੀਤ ਸਿੰਘ ਮਾਨ ਔਰ ਸਾਹਿਬ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਉਹਨਾਂ ਦੇ ਸਤਿਕਾਰਯੋਗ ਪਿਤਾ ਜੀ, ਆ ਬਹੁਤ ਵੱਡਾ ਜਥਾ ਸਾਡੇ ਮੁਸਲਮਾਨ ਭਰਾਵਾਂ ਦਾ ਆਇਆ, ਮੂਸਾ ਜੀ, ਜੂਨਾ ਖਾਨ ਜੀ, ਜਿਹੜੇ ਕਹਿੰਦੇ ਅਸੀਂ ਵੀ ਸਨਮਾਨ ਕਰਨਾ ਸਿੰਘ ਸਾਹਿਬ ਦਾ, ਉਹਨਾਂ ਨੂੰ ਮੈਂ ਜੀ ਆਇਆਂ ਕਹਿਣਾ। ਸੋ ਮੇਰਾ ਮਤਲਬ ਇਹ ਸਾਰਿਆਂ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਫਾਰਮੂਲਾ ਦਿੱਤਾ ਕਿ ਤੁਸੀਂ ਰਾਜਨੀਤਿਕ ਏਜੰਡੇ ਅੱਡ ਅੱਡ ਰੱਖ ਲਓ, ਪਰ ਧਾਰਮਿਕ ਏਜੰਡੇ ਤੇ ਆਪਾਂ ਸਾਰਾ ਪੰਥ ਇਕੱਠਾ ਕਰੀਏ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਅੱਜ ਸਾਰਾ ਪੰਥ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵੱਲ ਤੱਕ ਰਿਹਾ ਨਿਗਾਹ ਲਾ ਕੇ, ਔਰ ਅਸੀਂ ਅੱਜ ਦੇ ਇਕੱਠ ਨੇ ਇਹ ਸਾਬਤ ਕਰਤਾ, ਸਿੰਘ ਸਾਹਿਬ ਤੁਸੀਂ ਅਗਵਾਈ ਕਰੋ। ਔਰ ਮੈਂ ਬੈਠੇ ਨੇ ਰਖੜਾ ਸਾਹਿਬ ਬੈਠੇ ਨੇ, ਬੀਬੀ ਜੀ ਹੋਰੀ ਬੈਠੇ ਨੇ, ਮੇਰਾ ਬੇਟਾ ਅਜੀਜ਼ ਹਰਿੰਦਰਪਾਲ ਟੌਹੜਾ ਬੈਠਾ, ਸੰਧੂ ਸਾਹਿਬ ਬੈਠੇ ਨੇ, ਅੱਜ ਵਡਾਲਾ ਸਾਹਿਬ, ਢੀਂਡਸਾ ਜੀ, ਉਹਨਾਂ ਨੂੰ ਅਸੀਂ ਆਪ ਹੀ ਕਹਿਤਾ ਸੀ ਕਿ ਆਪਾਂ ਆਪਣੇ ਆਪਣੇ ਜ਼ਿਲ੍ਹਿਆਂ 'ਚ ਕਰੀਏ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੂੰ ਅੱਜ ਪੰਥ ਦੇ ਵਿੱਚ ਜਜ਼ਬਾ ਹੈ, ਪੰਥ ਦੇ ਵਿੱਚ ਚਾਅ ਹੈ, ਇਸੇ ਕਰਕੇ ਸਾਰੀਆਂ ਸੰਸਥਾਵਾਂ ਅੱਜ ਕਿਸੇ ਪਾਰਟੀ ਦੇ ਤੌਰ ਤੇ ਨਹੀਂ ਆਏ। ਅੱਜ ਠੀਕ ਹੈ ਇੱਥੇ ਸਾ ਕਰਨੈਲ ਸਿੰਘ।